ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਅੱਜ ਬਹੁਤ ਹੀ ਪਿਆਰਾ ਤਿਉਹਾਰ ਹੈ, ਰੱਖੜੀ ਦਾ ਤਿਉਹਾਰ ਹੈ ਨਾ, ਭੈਣ ਭਰਾਈਆਂ ਭਰਾਵਾਂ ਦੀ ਇੱਕ ਸਾਂਝ ਹੈ, ਇੱਕ ਯਾਦਗਾਰ ਭੈਣ ਭਰਾਵਾਂ ਦੀ। ਸੋ ਲਖਵੀਰ ਤੇ ਮੈਂ ਆਪਣੇ ਸਹੁਰੇ ਪਿੰਡ ਚੱਲਿਆ। ਲਖਵੀਰ ਅੱਜ ਆਪਣੀ ਭੈਣ ਹੋਣ ਦਾ ਜੋ ਇੱਕ ਕੀ ਕਹਦੀ ਲਖਵੀਰ, ਆਪਾਂ ਭੈਣ ਹੋਣ ਦੀ ਸਾਂਝ ਹੈ ਨਾ,
ਸਾਂਝ ਤੇ ਆਪਣੇ ਭੈਣ ਭੈਣਾਂ ਭਾਈਆਂ ਦਾ ਪਿਆਰ ਹਨਾ।
ਹਾਂ, ਉਸ ਜ਼ਿੰਮੇਵਾਰੀ ਨੂੰ ਨਿਭਾਉਣ ਦੇ ਲਈ ਲਖਵੀਰ ਜਾ ਰਹੀ ਹੈ, ਕਿਉਂਕਿ ਲਖਵੀਰ ਦੇ ਸਿਰ ਜ਼ਿੰਮੇਵਾਰੀਆਂ ਨੇ ਬੜੀਆਂ ਬਈ। ਲਖਵੀਰ ਨੂੰ ਭਰ ਜੋਬਨ ਦੇ ਵਿੱਚ ਜ਼ਿੰਮੇਵਾਰੀਆਂ ਨੇ ਦੱਬ ਲਿਆ, ਠੀਕ ਹੈ ਨਾ। ਲਖਵੀਰ ਨੇ ਅੱਜ ਡਟ ਕੇ ਸਾਰਾ ਦਿਨ ਕੰਮ ਕਰਾਇਆ ਬਈ ਦੁਕਾਨ ਦੇ ਉੱਪਰ, ਕਿਉਂਕਿ ਕਸਟਮਰ ਸਾਡੇ ਕੋਲ ਬਹੁਤ ਜ਼ਿਆਦਾ ਸੀਗਾ। ਕਿਉਂਕਿ ਇਸ ਵਾਰ ਅਸੀਂ ਨੇ ਦੋਸਤੋ ਮਠਿਆਈ ਸੀ ਸਾਡੇ ਕੋਲ ਟੋਟਲ ਅਸੀਂ ਲਾਈ ਸੀਗੀ, ਤੇ ਨਾਲ ਹੀ ਦੋਸਤੋ ਰੱਖੜੀ ਸੀਗੀ, ਤੇ ਬਾਕੀ ਜਿੰਨਾ ਵੀ ਡੈਰੀ ਦੇ ਪ੍ਰੋਡਕਟ ਹੁੰਦੇ ਆ ਦੋਸਤੋ ਉਹ ਸਾਡੇ ਕੋਲ ਸੀਗੇ। ਤੇ ਜਿਹਦੇ ਕਾਰਨ ਲਖਵੀਰ ਸਮਝਦਾਰ ਆ, ਲਖਵੀਰ ਨੂੰ ਪਤਾ ਹੈਗਾ ਕਿ ਜਿਹੜੀਆਂ ਗੱਲਾਂ ਬਾਤਾਂ ਨੇ, ਕਿਉਂਕਿ ਜਿਹੜਾ ਮੇਰਾ ਸਹੁਰਾ ਪਰਿਵਾਰ ਆ ਉਹਨਾਂ ਦੀ ਵੀ ਦੁਕਾਨ ਆ ਅੱਗੇ, ਸਾਨੂੰ ਪਤਾ ਵੀ ਉਹ ਵੀ ਭੱਜ ਨੱਠ ਵਾਲੇ ਨੇਗੇ ਬੰਦੇ ਆ। ਦੋ ਮੇਰੇ ਸਾਡੂ ਸਾਹਿਬਾਨ ਨੇ, ਉਹ ਸਾਡੇ ਨਾਲੋਂ ਪਹਿਲਾਂ ਆ ਗਏ ਨੇ, ਉਹ ਹੋ ਸਕਦਾ ਸਾਡੇ ਨਾਲੋਂ ਥੋੜਾ ਜਿਹਾ ਫ੍ਰੀ ਹੋਣ। ਕਿਉਂ ਲਖਵੀਰ?
ਉਹ ਆ ਗਏ ਸੀ ਜੀ ਪੰਜ ਵਜੇ ਦੇ ਤਕਰੀਬਨ।
ਸੋ ਸਾਨੂੰ ਸਮਾਂ ਦੋਸਤੋ ਜੇ ਤੁਸੀਂ ਦੇਖੋ ਹੈਰਾਨੀਜਨਕ ਹੋ ਗਿਆ, ਪੌਣੇ ਨੌ ਹੋ ਗਏ ਜੀ ਜਿਹੜੇ ਅਸੀਂ ਪਿੰਡੋਂ ਚੱਲੇ ਆ ਹੁਣ।
ਹਾਂਜੀ, ਅਸੀਂ ਹੁਣ ਘਰੋਂ ਚੱਲੇ ਆ ਪੌਣੇ ਨੌ ਵਜੇ।
ਤਕਰੀਬਨ ਦਸ ਵਜੇ ਅਸੀਂ ਸਹੀ ਪਿੰਡ ਖੁੱਡੀ ਕਲਾਂ ਪਹੁੰਚ ਜਾਣਾ ਦੋਸਤੋ। ਸੋ ਜਾਵਾਂਗੇ ਹੌਲੀ ਹੌਲੀ, ਤੇ ਬੱਚੇ ਨਾਲ ਨੇਗੇ, ਕੋਈ ਜਲਦਬਾਜ਼ੀ ਨਹੀਂ ਕਰਾਂਗੇ, ਕਿਉਂਕਿ ਜ਼ਿੰਦਗੀ ਆ ਦੋਸਤੋ ਵੀ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ, ਨਾ ਪਹੁੰਚਣ ਨਾਲੋਂ ਦੇਰੀ ਚੰਗੀ। ਇੱਥੇ ਲੱਗੂ ਬਾਈ, ਇਹ ਇਹਦਾ ਇੱਧਰ ਹੈਗਾ।
ਲਓ ਜੀ, ਹੁਣ ਆਪਾਂ ਪੈਟਰੋਲ ਪੰਪ ਤੇ ਪਹੁੰਚ ਚੁੱਕੇ ਆ।
ਅਮਰੀਕ ਚਾਰ ਸੌ ਦਾ ਕਰਦੀ ਪੈਟਰੋਲ। ਹਾਂਜੀ, ਆਹ ਖੋਲ ਦੇ ਭਰਾ। ਲਓ ਜੀ, ਹਾਂਜੀ ਵੀਰੇ ਚਾਰ ਸੌ ਦਾ। ਸੋ ਇੱਥੋਂ ਪਵਾਵਾਂਗੇ ਪੈਟਰੋਲ ਵੀਰੇ। ਤੇ ਹਾਂ, ਹਨੇਰੇ ਤੱਕ ਇਹ ਪੈਟਰੋਲ ਪੰਪ ਚੱਲਦਾ, ਤਕਰੀਬਨ ਦਸ ਦਸ ਕੁ ਵਜੇ ਤੱਕ ਰੱਖਦੇ ਨੇ, ਕਿਉਂਕਿ ਪਿੰਡਾਂ ਦੇ ਪਿੰਡ ਦੇ ਜ਼ਿਆਦਾਤਰ ਵਿਚਕਾਰ ਹੀ ਇਹ ਪੈਟਰੋਲ ਪੰਪ ਹੈ। ਸਾਡੇ ਏਰੀਏ ਨੂੰ ਸਹੂਲਤ ਬਹੁਤ ਵਧੀਆ ਹੈਗੀ। ਲਓ ਜੀ, ਲਓ ਭਰਾ, ਹੋਰ ਠੀਕ ਆ ਬਾਈ? ਸੋ ਭਰਾ ਵੀ ਸਾਡੇ ਪਿੰਡ ਦੇ ਹੀ ਸਾਡਾ ਭਰਾ ਹੈਗਾ ਜਿਹੜਾ ਇੱਥੇ ਕੰਮ ਕਰਦਾ ਪਿਆ ਹੈਗਾ।
ਇੱਧਰ ਨੂੰ ਆਏ ਹੈਲੋ।
ਤੇ
ਨਵੋ
ਤਾਂ ਕਰਕੇ ਫਿਰ ਜਦੋਂ ਅਸੀਂ ਘਰੋਂ ਚੱਲੇ ਦੋਸਤੋ, ਸਾਡੇ ਘਰ ਦੇ ਲਾ ਲਓ ਸਾਡੇ ਮਾਤਾ ਜੀ ਘਬਰਾਹਟ ਕਰਦੇ ਸੀ ਕਿ ਤੁਸੀਂ ਇੰਨਾ ਲੇਟ ਜਾਂਦੇ ਹੋ।
ਮੋਬਾਈਲ ਕਿੱਥੇ ਨਬੂ ਦਾ? ਦੇ ਦੇ ਤਾਂ ਸੌਂ ਜੂ ਗੁਰੇ ਹੈ।
ਮੈਂ ਉਹਨਾਂ ਨੂੰ ਪਹਿਲਾਂ ਵੀ ਕਿਹਾ ਕਿ ਜਿਹੜੇ ਮੇਰੇ ਆਉਣ ਜਾਣ ਨੇ, ਮੇਰੇ ਸਹੁਰਾ ਪਰਿਵਾਰ ਨੂੰ ਖਾਸ ਕਰਕੇ ਪਤਾ ਦੋਸਤੋ ਵੀ ਬੰਦੇ ਸਿਰ ਕਿੱਡੀ ਕੁ ਜ਼ਿੰਮੇਵਾਰੀ ਹੈ, ਕਿਉਂਕਿ ਜਿਹੜਾ ਦੁਕਾਨ ਦਾ ਕੰਮ ਹੈ ਉਹ 'ਚੋਂ ਆਪਾਂ ਜਾ ਸਕਦੇ, ਪਰ ਜਿਹੜਾ ਡੈਰੀ ਵਾਲਾ ਧੰਦਾ ਨਾ ਦੋਸਤੋ ਬਹੁਤ ਡਿਫੀਕਲਟ ਹੁੰਦਾ ਦੋਸਤੋ ਇਹਦੇ ਵਿੱਚ ਕੰਮ। ਕਿਉਂ ਲਖਵੀਰ, ਕਿਉਂ ਜ਼ਿੰਮੇਵਾਰੀ ਤਾਂ ਨਿਭਾਉਣੀ ਪੈਂਦੀ ਹੈ ਨਾ, ਭੱਜ ਨੱਠ।
ਹਾਂਜੀ, ਇਹ ਤਾਂ ਹੈ।
ਆਹ ਦੇਖੋ ਰੇਹੜੀਆਂ ਰੂੜੀਆਂ ਲੱਗੀਆਂ ਪਈਆਂ ਨੇ ਹਜੇ ਤਾਂ ਲੋਕ, ਕਿਉਂਕਿ ਲੋਕ ਖਾਈ ਪੀ ਜਾਂਦੇ ਨੇ ਯਾਰ, ਤਿਉਹਾਰ ਦਾ ਮੌਕਾ ਹੈਗਾ ਹਨਾ। ਦਸ ਗਿਆ ਦਸ ਤਾਂ ਗੱਲ ਹੀ ਕੁਛ ਨਹੀਂ ਹੈ।
ਹਾਂਜੀ।
ਆਹ ਦੇਖੋ ਹੋਟਲ ਵਾਲੇ ਨੇ ਬਾਈ, ਹਰੇਕ ਵੇਟ ਕਰਦਾ ਹੈ ਨਾ, ਕਿਉਂਕਿ ਤਿਉਹਾਰ ਦਾ ਟਾਈਮ ਹੈਗਾ, ਹਰੇਕ ਨੂੰ ਵੇਟ। ਆ ਦੇਖੋ ਆਹ ਦੁਕਾਨਾਂ ਖੁੱਲੀਆਂ ਪਈਆਂ ਨੇ ਹਜੇ ਹਨੇਰੇ ਤੱਕ, ਹਰ ਇੱਕ ਨੂੰ ਇਹ ਰਹਿੰਦਾ ਹੈਗਾ ਵੀ ਗਾਹਕ ਦਾ ਕੋਈ ਪਤਾ ਨਹੀਂ ਤਿਉਹਾਰ ਦੇ ਦਿਨ ਕਦੋਂ ਤੱਕ ਆ ਜੇ। ਸੋ ਦੋਸਤੋ ਅੱਜ ਦਾ ਦਿਨ ਸਪੈਸ਼ਲ ਸੀਗਾ ਤੇ ਆਪਾਂ ਛੱਡ ਕੇ ਨਹੀਂ ਜਾ ਸਕਦੇ ਫਰੰਟ ਕੈਮਰਾ। ਜੇ ਸਾਰੇ ਹੀ ਦੁਕਾਨਦਾਰ ਤੁਸੀਂ ਦੇਖਿਆ ਪਿੱਛੇ ਪਿੰਡ ਕੋਟਦੋਨਾ ਪੈਂਦਾ ਸੀ, ਸਾਰੀਆਂ ਦੁਕਾਨਾਂ ਹਜੇ ਖੁੱਲੀਆਂ ਸੀਗੀਆਂ। ਸੋ ਹਰ ਇੱਕ ਨੂੰ ਲਾਲਚ ਹੁੰਦਾ ਹੈਗਾ ਵੀ ਯਾਰ ਕੋਈ ਤਿਉਹਾਰ ਦੇ ਦਿਨ ਤੇ ਹਨਾ ਦੋ ਰੁਪਈਆਂ ਦੀ ਕਮਾਈ ਕਰ ਲਈਏ। ਚਲੋ ਜ਼ਿਆਦਾ ਲੰਬਾ ਚੌੜਾ ਨਾ ਲਿਜਾਈਏ ਗੱਲਬਾਤ ਨੂੰ। ਗੱਲਬਾਤ ਇੱਥੇ ਹੈ ਕਿ ਜਿਹੜਾ ਡੈਰੀ ਦਾ ਧੰਦਾ ਸੀ ਡਾਇਰੈਕਟ ਆ ਵੀ ਨਹੀਂ ਸਕਦੇ ਸੀ, ਕਿਉਂਕਿ ਪਿੰਡ ਦੇ ਕਈ ਲੋਕ ਸੀਗੇ ਜੋ ਭਰਾ ਸੀਗੇ ਸਾਡੇ, ਜਿਨ੍ਹਾਂ ਨੇ ਸਮਾਨ ਲਿਜਾਣਾ ਸੀ। ਫਿਰ ਹੁਣ ਆਇਆ ਆਪਣੇ ਬਿਨਾਂ ਕੰਮ ਨਹੀਂ ਚੱਲਦਾ ਲਖਵੀਰ, ਕਿਉਂ ਨਾ ਐਦਾਂ ਹੀ ਹੁੰਦਾ ਨਾ, ਆਪਦੇ ਬਿਨਾਂ ਕੰਮ ਨਹੀਂ ਚੱਲਦਾ।
ਹਾਂਜੀ, ਆਪਦੇ ਤੋਂ ਬਿਨਾਂ ਨਹੀਂ। ਹਾਂਜੀ।
ਕਿਉਂ ਕਿਸੇ ਦਾ ਆਧਾਰ ਲਿਖਣਾ, ਕਿਸ ਤੋਂ ਪੇਮੈਂਟ ਦਾ ਕਿਵੇਂ ਹੈ ਨਾ, ਆਪ ਨੂੰ ਤਾਂ ਭੇਤ ਹੁੰਦਾ ਹੈਗਾ, ਬਗਾਨੇ ਹੱਥ ਕੰਮ ਇਹ ਨਹੀਂ ਠੀਕ ਆਉਂਦਾ ਹੈਗਾ।
ਹੱਥ ਨਹੀਂ ਕੋਲ।
ਸੋ ਤਕਰੀਬਨ ਦਸ ਤਾਂ ਲਖਵੀਰ ਵੱਜ ਜਾਣੇ ਆਪਾਂ ਨੂੰ ਹਨਾ।
ਹਾਂਜੀ, ਦਸ ਤਾਂ ਵੱਜ ਜਾਣਗੇ।
ਬੱਚਿਆਂ ਦਾ ਹਾਲ ਚਾਲ ਪੁੱਛ ਲਓ ਕੀ ਕਹਿੰਦੇ ਨੇਗੇ। ਗੁਰਲੀਨਾ?
ਹਾਂਜੀ।
ਹਾਂਜੀ ਪੁੱਤਰ, ਕੁਛ ਖਾਣਾ ਪੀਣਾ ਰਾਹ ਦੇ ਵਿੱਚੋਂ ਪੁੱਤਰ ਹੈ?
ਨਾ ਨਾ ਨਾ।
ਨਾਨੀ ਕੋਲੇ ਜਾ ਕੇ ਖਾਓਗੇ?
ਨਾਨੀ ਕੋਲੇ ਜਾਂਦੇ ਕਿਤੇ ਸੌਂ ਨਾ ਜਾਣਾ।
ਨਾਨੀ ਤਾਂ ਸੌਂ ਗਈ ਹੋਣੀ ਆ ਉਦੋਂ ਨੂੰ, ਨਾਨੀ ਵੀ ਸੌਂ ਗਈ ਹੋਣੀ ਆ ਉਦੋਂ ਨੂੰ।
ਨਾਨੀ ਨੀਂਦ ਪੂਰੀ ਕਰਕੇ ਉੱਠ ਖੜੂਗੇ ਤੁਹਾਨੂੰ, ਕਹਿੰਦੇ ਅਸੀਂ ਡੀਕੀ ਜਾਂਦੇ।
ਹੋਰ ਉਹਦਾ ਬਾਸੀਆਂ ਜਿਹਾ ਵੀ ਥੋੜੇ ਟਾਈਮ 'ਚ ਹੀ ਲੱਗ ਜਾਂਦੀਆਂ ਨੇ
ਉਹ ਤਾਂ ਕਹਿੰਦੇ ਸੌ ਅਸੀਂ ਬਾਰ-ਬਾਰ ਦੇਖੀ ਜਾਂਦੇ ਜਦੋਂ ਕੋਈ ਗੱਡੀ ਆ ਜਾਂਦੀ ਆ। ਲਓ ਵੀ, ਸੋਨੂੰ ਤਾਂ ਨੀਂਦ ਆਉਂਦੀ? ਕਿਰਤ ਆਉਂਦੀ ਨਹੀਂ?
ਹਾਂ।
ਕਿੱਥੇ ਚੱਲੇ ਹੋ ਤੁਸੀਂ?
ਲਾਗੂ ਕੋਲੇ।
ਹੈ?
ਲਾਗੂ ਕੋਲੇ।
ਕਿਹਦੇ ਕੋਲੇ? ਜਾ ਜਾਜਵੀਰ ਕੋਲੇ।
ਲਾਗੂ।
ਨਾਨੂ ਜੀ ਕੋਲ।
ਨਾਨੂ ਜੀ ਕੋਲ ਚੱਲੇ ਹੋ? ਹਾਂ, ਨਾਨੂ ਵੀ ਉੱਥੇ ਨੇ, ਜਾਜਵੀਰ ਕੋਲੇ, ਮਾਟੋ ਕੋਲੇ।
ਵੈਸੇ ਇਹ ਹੈਗਾ ਜੀ, ਗੱਡੀ ਤੇ ਤਾਂ ਕਿਹੜਾ ਟਾਈਮ ਲੱਗਦਾ, ਗੱਡੀਆਂ ਤਾਂ ਲਫਦੀਆਂ ਤੁਰੀਆਂ ਜਾਂਦੀਆਂ ਨੇ, ਬਸ ਇੰਨਾ ਕੁ ਹੁੰਦਾ ਗਾ ਰਾਹ ਦੇ ਵਿੱਚ ਲਾਈਟਾਂ ਲੂਟਾਂ ਜ਼ਿਆਦਾ ਨਾ ਪੈਂਦੀਆਂ ਹੁਣ ਹੈ ਨਾ,
ਹਾਂਜੀ।
ਗੱਡੀ ਦੇ ਵਿੱਚ ਕੋਈ ਟਾਈਮ ਨਹੀਂ ਲੱਗਦਾ ਹੁੰਦਾ ਦੋਸਤੋ। ਹਾਂ ਪਹਿਲਾਂ ਵਾਲਾ ਸਮਾਂ ਸੀਗਾ ਕਿ ਪਹਿਲਾਂ ਸੁੱਖ ਸਹੂਲਤਾਂ ਦੀ ਘਾਟ ਸੀ, ਸਾਧਨ ਨਹੀਂ ਸੀਗੇ।
ਨਬੂ,
ਸੋ ਨਬੂ ਪੁੱਤਰ ਗੱਲਾਂ ਬਾਤਾਂ ਸੁਣਾਓ ਕੋਈ।
ਨਬੂ ਸੌਂ ਤਾਂ ਨਹੀਂ ਗਿਆ? ਪਤਾ ਵੀ ਆਏ ਨਹੀਂ ਸੌਣ।
ਪਰ ਹੁਣ ਸਮੇਂ ਨਾਲ ਇਹ ਆ ਤਕਨੀਕ ਵੱਧ ਗਈ ਦੋਸਤੋ।
ਹਾਂ, ਚੱਕ ਲੈ, ਮੇਰਾ ਬੜਾ ਸਿਆਣਾ ਪੁੱਤ ਹੈਗਾ। ਸਿੱਧੇ ਰੱਖੀ ਡੱਬੇ ਪੁੱਤਰਾ, ਚੱਕ ਲੈ, ਗੋਦੀ 'ਚ ਕਰ ਲੈ ਨਾ ਚੱਕ ਕੇ ਬਸ ਪੂਰੇ।
ਠੀਕ ਹੈ, ਠੀਕ ਹੈ ਜੀ।
ਹਾਂ ਹਾਂ, ਇਹ ਕਰ ਲੈ ਬੁੱਕਲ, ਬੁੱਕਲ 'ਚ ਵੀ ਨਾ ਕਰੀ ਪੂਰਾ, ਮਿੱਠਾ ਨਾ ਪੈ ਜੇ ਪੁੱਤਰਾ।
ਲਓ ਲਓ ਜੀ, ਹੋ ਗਏ ਸਵਾ ਨੌ ਹੁਣ ਤਕਰੀਬਨ, ਅਸੀਂ ਸਾਢੇ ਕੁ ਨੌ ਵਜੇ ਨੂੰ ਆਪਾਂ ਪਹੁੰਚਾਂਗੇ ਨਾ ਘਰੇ।
ਸਾਢੇ ਨੌ ਵਜੇ, ਹਾਂ ਜੀ, ਆਪਾਂ ਪਰਿਵਾਰ ਨੂੰ ਮਿਲ ਜਾਣਾ ਹੈਗਾ।
ਸਾਢੇ ਕੁ ਨੌ, ਹਾਂਜੀ।
ਬਹੁਤ ਖਿੱਚਣ ਨਾਲ ਆਏ ਜੀ ਅਸੀਂ, ਤਕਰੀਬਨ ਪਚੱਤਰ ਕੁ ਦੀ ਸਪੀਡ ਸਾਡੀ ਨਾਰਮਲੀ ਚੱਲੀ ਹੈਗੀ। ਹੁਣ ਅਸੀਂ ਘਟਾ ਲਿਆ ਕਿਉਂਕਿ ਹੰਡਿਆਇਆ ਤੋਂ ਬਠਿੰਡਾ ਰੋਡ ਤੇ ਥੋੜੀ ਜਿਹੀ ਟ੍ਰੈਫਿਕ ਦੋਸਤੋ ਜ਼ਿਆਦਾ ਰਹਿੰਦੀ ਹੈ। ਛੋਟੇ ਬੱਚੇ ਨਾਲ ਨੇ, ਜ਼ਿੰਦਗੀ ਦੁਬਾਰਾ ਨਹੀਂ ਮਿਲਦੀ ਹੈਗੀ, ਸੋ ਹੌਲੀ ਚੱਲੋ, ਹਰ ਇੱਕ ਦੇ ਜਗ੍ਹਾ ਤੇ ਲਿਖਿਆ ਮਿਲਦਾ ਹੈਗਾ, ਸੋ ਆਪਾਂ ਨੂੰ ਫੋਲੋ ਕਰਨਾ ਚਾਹੀਦਾ ਦੋਸਤੋ। ਪਰਿਵਾਰ ਆਪਣੀ ਵੇਟ ਕਰਦਾ ਪਿਆ ਹੈਗਾ। ਕੁਛ ਕੁ ਸੱਜਣ ਸਾਡੇ ਪਿਆਰੇ, ਕੁਝ ਕੁ ਅੱਧ ਤੋਂ ਵੱਧ ਬੱਚੇ ਮੇਰੇ ਖਿਆਲ ਚ ਸੌਂ ਗਏ ਹੋਣਗੇ, ਹੈ ਨਾ, ਵੇਟ ਵੂਟ ਕਰਕੇ, ਹਨਾ, ਵੀ ਗੁਰਲੀਨ ਹੋਣੀ ਆਉਣਗੇ, ਖੇਡਣਾ ਵੀ ਸੀ ਉਹਨਾਂ ਨੇ।
ਹਾਂਜੀ,
ਫਰੰਟ ਲਾ ਲਈ। ਤੇਜ਼ ਰਫ਼ਤਾਰ ਜੇ ਨਾਲ ਤੇ ਲੰਬੇ ਸਫ਼ਰ ਤੋਂ ਬਾਅਦ ਅਸੀਂ ਆਪਣੇ ਸਹੁਰੇ ਪਿੰਡ ਤੇ ਲਖਵੀਰ ਆਪਣੇ ਪੇਕੇ ਪਿੰਡ ਜਾ ਰਹੀ ਆ। ਲਖਵੀਰ, ਕਿਦਾਂ ਦਾ ਐਕਸਪੀਰੀਅੰਸ ਆ ਤੇ ਕਿਦਾਂ ਦੀ ਖੁਸ਼ੀ ਹੈ?
ਖੁਸ਼ੀ ਬਹੁਤ ਹੋ ਰਹੀ ਹੈ ਜੀ। ਇਹ ਬਸ ਨਾ।
ਹਾਂ, ਦੁੱਖ ਵੀ ਹੋਊਗਾ ਕਿਤੇ। ਖੁਸ਼ੀ ਮਤਲਬ ਲਖਵੀਰ ਦੀ ਜੱਗ ਜ਼ਾਹਰ ਕਰਨ ਵਾਲੀ ਨਹੀਂ, ਕਿਉਂਕਿ ਜਿਹੜੀ ਅੱਜ ਲਖਵੀਰ ਨਾਲ ਹੋਈ ਹੈਗੀ ਉਹ ਕਿਸੇ ਨਾਲ ਨਹੀਂ ਹੋਣੀ, ਕਿਉਂਕਿ ਸਮਾਂ ਸਾਢੇ ਨੌ ਦਾ ਦੋਸਤੋ ਹੋ ਚੁੱਕਿਆ ਹੈਗਾ, ਠੀਕ ਹੈ ਨਾ?
ਹਾਂਜੀ,
ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਏਦਾਂ ਜਾਂਦਾ ਹੋਣਾ ਹੈ ਨਾ, ਜਿੱਦਾਂ ਦਾ ਸਾਡੇ ਆਉਣ ਜਾਣ ਨੇਗੇ।
ਸਾਰੇ ਸਾਨੂੰ ਦੱਸੋ ਕਮੈਂਟ 'ਚ ਵੀ ਤੁਸੀਂ ਕਿਹੜੇ ਟਾਈਮ 'ਚ ਜਾ ਰਹੇ ਜਾਂਦੇ ਹੁੰਦੇ ਹੋ, ਕਿਤੇ ਵੀ ਜਾਂਦੇ ਹੋ ਰਿਸ਼ਤੇਦਾਰੀਆਂ 'ਚ।
ਮੈਨੂੰ ਤਾਂ ਇਹ ਲੱਗਦਾ ਹੈ ਵੀ ਘਰ ਦੇ ਵਿੱਚ ਵੀ ਨਹੀਂ ਪਤਾ ਲੱਗਣਾ ਅੱਧਿਆਂ ਨੂੰ ਵੀ ਬਰਾਤ ਬੰਦੇ ਕੋਈ ਘਰੇ ਆਏ ਸੀ ਤੇ ਰਾਤੇ ਰਾਤ ਵਾਪਸ ਹੋ ਗਏ, ਕਿਉਂਕਿ ਸੁਬਾਹ ਵੀ ਦੋਸਤੋ ਅਸੀਂ ਵਾਪਸ ਮੁੜਨਾ ਹੈ, ਕਿਉਂਕਿ ਮੇਰੀ ਵੀ ਪਿਆਰੀ ਭੈਣ, ਛੋਟੀ ਭੈਣ ਮੇਰੀ ਕੱਲ ਨੂੰ ਆ ਰਹੀ ਹੈ ਰੱਖੜੀ ਬੰਨਣ ਦੇ ਲਈ, ਹੈਨਾ?
ਹਾਂਜੀ।
ਸਾਰਿਆਂ ਨੂੰ ਹੀ ਹੁੰਦਾ ਹੈਗਾ ਭੈਣ ਭਾਈਆਂ ਨੂੰ ਮੋਹ ਪਿਆਰ ਦੀਆਂ ਤਾਂ ਸਾਂਝਾਂ ਨੇ ਇਹ, ਤੇ ਅਸੀਂ ਵੀ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਕਿ ਅਸੀਂ ਆਪਣੇ ਟਾਈਮ ਸਿਰ, ਹਨਾ, ਕੱਲ ਨੂੰ ਪਹੁੰਚਿਆ ਜਾਵੇ।
ਹਾਂਜੀ, ਆ ਗਈ ਮੰਦਰ ਆ ਗਿਆ।
ਇਹ ਆ ਗਿਆ ਜੀ ਇੱਥੋਂ ਦਾ ਖੁੱਡੀ ਕਲਾਂ ਦਾ ਮੰਦਿਰ।
ਹਾਂਜੀ।
ਕਹਿਣ ਤੋਂ ਭਾਵ ਇੱਥੋਂ ਪਿੰਡ ਦੀ ਜਿਹੜੀ ਬਸੋਂ ਵਾਲੀ ਏਰੀਆ ਅੱਗੇ ਰੱਖਿਆ ਕਰੋ ਜੀ। ਅੱਗੇ ਬਸੋਂ ਵਾਲਾ ਜਿਹੜਾ ਏਰੀਆ, ਆਬਾਦੀ ਏਰੀਆ ਸਟਾਰਟ ਹੋ ਚੁੱਕਿਆ ਗਿਆ ਪਿੰਡ ਦਾ। ਅੱਗੇ ਸਾਰੇ ਪਰਿਵਾਰਕ ਮੈਂਬਰ ਆਪਣੇ ਵੇਟ ਕਰਦੇ ਪਏ ਨੇ ਛੋਟੇ ਛੋਟੇ ਨੰਨੇ ਮੁੰਨੇ ਬੱਚਿਆਂ ਨੂੰ ਮਿਲਣ ਦੇ ਲਈ। ਇੱਕ ਬੱਚਾ ਸਾਡਾ ਸੌਂ ਵੀ ਚੁੱਕਿਆ ਗਿਆ।
ਨਹੀਂ ਜਾਗਦਾ ਜੀ ਕਿਹੜਾ।
ਜਾਗਦਾ ਪਿਆ ਰਾਣਾ? ਰਾਣੇ ਪੁੱਤ
ਹੁਣ ਤਾਂ ਆਪਾਂ ਆ ਗਏ ਬਈ।
ਆ ਗਏ ਪੁੱਤਰ ਮਾਮਾ ਜੀ ਕੋਲੇ, ਨਾਨੂ ਜੀ ਕੋਲੇ। ਪੁੱਤਰ ਕੇ ਸਤਿ ਸ਼੍ਰੀ ਅਕਾਲ ਬੁਲਾਉਣੀ ਆ ਬੇਟਾ ਸਾਰਿਆਂ ਨੂੰ।
ਠੀਕ ਹੈ।
ਠੀਕ ਆ ਡੈਡੀ ਜੀ। ਕਿਵੇਂ ਕਹਿੰਦਾ? ਠੀਕ ਹੈ ਡੈਡੀ।
ਲਓ ਜੀ, ਇਹ ਆ ਗਿਆ ਅੱਗੇ ਰੇਲਵੇ ਫਾਟਕ ਆ ਜਿਹੜਾ, ਰੇਲਵੇ ਫਾਟਕ ਦੇ ਥੱਲਿਓਂ ਦੀ ਇੱਕ ਬ੍ਰਿਜ ਬਣਿਆ ਗਿਆ, ਜਿਹਦੇ ਵਿੱਚ ਦੀ ਮਤਲਬ ਟ੍ਰੈਫਿਕ ਦੀ ਸਮੱਸਿਆ ਵਾਹਵਾ ਸੀ ਇੱਥੇ, ਤੇ ਆਪਾਂ ਹੁਣ ਇਹਦੇ ਥੱਲੋਂ ਦੀ ਕ੍ਰਾਸ ਕਰਾਂਗੇ।
ਛੋਟਾ ਜਿਹਾ ਬੱਚਾ।
ਆਹ ਦੇਖ ਸਕਦੇ ਹੋ ਤੁਸੀਂ, ਇੱਥੋਂ ਦੀ ਆਪਾਂ ਕ੍ਰਾਸ ਕਰਾਂਗੇ ਦੋਸਤੋ।
ਬਹੁਤ ਵਧੀਆ ਸਹੂਲਤ ਬਣਾਤੀ ਹੈ ਨਾ, ਪਹਿਲਾਂ ਬਹੁਤ ਦਿੱਕਤ ਆਉਂਦੀ ਸੀ ਲੱਗੀ।
ਪਹਿਲਾਂ, ਹਾਂਜੀ, ਪਹਿਲਾਂ ਨਾ ਥੱਲੇ ਇੱਥੇ ਪੁਲ ਸੀਗਾ ਇਹਨਾਂ ਦਾ, ਜਿਹੜਾ ਨੀਵਾਂ ਵਾਲਾ ਸੀਗਾ, ਉਹ 'ਚ ਨਾ ਡੂੰਘਾ ਜਿਹਾ ਸੀਗਾ, ਪਾਣੀ ਜਦੋਂ ਕੋਈ ਪਾਣੀ ਬਹੁਤ ਜ਼ਿਆਦਾ, ਹਾਂਜੀ।
ਪਾਣੀ ਜ਼ਿਆਦਾ ਖੜ ਜਾਂਦਾ ਸੀਗਾ। ਨਹੀਂ ਮਤਲਬ ਉਹਦਾ ਸਾਈਕਲ ਸਕੂਟਰ ਵਾਸਤੇ ਸੀਗਾ ਨਾ।
ਹਾਂਜੀ, ਉਹ ਗੱਡੀਆਂ ਲੰਘਦੀਆਂ ਹੁੰਦੀਆਂ ਸੀ।
ਵੱਡਾ ਸਾਧਨ ਨਹੀਂ ਲੱਗਦਾ ਸੀਗਾ। ਆਹ ਤਾਂ ਹੁਣ ਇਹਦੇ ਉੱਤੇ ਲਾਤਾ, ਲੱਖਾਂ ਰੁਪਿਆ ਇਹਦੇ ਤੇ ਖਰਚ ਕਰਤਾ। ਵਧੀਆ ਗੱਲ ਹੈ ਜੀ, ਸਮੇਂ ਨਾਲ ਸਹੂਲਤਾਂ ਬਣੀਆਂ ਨੇ ਪਿੰਡ ਦੇ ਵਿੱਚ। ਆ ਕੀ ਕਹਦੀ ਆਪਾਂ, ਕਾਬਲੇ ਤਾਰੀਫ ਹੈ ਇਹ ਚੀਜ਼ਾਂ, ਹਨਾ?
ਹਾਂਜੀ।
ਸ਼ਲਾਘਾਯੋਗ ਕਦਮ ਹੈਗਾ ਸਰਕਾਰ ਦਾ, ਜੋ ਧਿਆਨ ਦਿੰਦੇ ਆ ਸਮੇਂ ਨਾਲ, ਹੈ ਨਾ? ਲਓ ਜੀ, ਅਸੀਂ ਆਪਣੇ ਸਹੁਰਾ ਪਿੰਡ ਪਹੁੰਚ ਚੁੱਕੇ ਹਾਂ। ਸੋ ਘਰੇ ਪਹੁੰਚ ਚੁੱਕੇ ਹਾਂ ਜੀ। ਫੋਨ ਵੀ ਆਈ ਜਾਂਦੇ ਨੇ, ਫੋਨ ਆਪਾਂ ਕੱਟ ਦਿੰਦੇ ਹਾਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ। ਲਓ ਜੀ, ਠੀਕ ਹੈ। ਲਓ ਜੀ, ਆਪਾਂ ਰਹਿ ਗਏ ਮੰਗਰਾ, ਮੂਹਰੇ ਸਾਡੇ ਸਹੁਰਾ ਸਾਹਿਬ ਜੀ ਖੜੇ ਹੈਗੇ। ਪਹਿਲਾਂ ਗਾਲਾਂ ਵੀ ਪੈਣਗੀਆਂ, ਦੇਖਦੇ ਹਾਂ ਮਾਨ ਤਾਨ ਹੋਊਗਾ, ਹੈ ਨਾ? ਲਓ। ਹੈਲੋ। ਲਓ ਜੀ, ਇਹ ਹੈ ਮੇਰੀ ਛੋਟੀ ਸਾਲੀ ਤੇ ਲਖਵੀਰ ਦੀ ਛੋਟੀ ਭੈਣ। ਅੱਜ ਵੀਡੀਓਗ੍ਰਾਫੀ ਮੈਂ ਕਰ ਦਿੰਦਾ। ਇੱਕ ਬੰਦਾ ਸਾਡਾ ਸੰਗ ਕੇ ਭੱਜ ਗਿਆ ਪਰਾਂ।
ਕੀਰਤ ਕਿਵੇਂ ਆ ਸਾਡਾ?
ਚਲੋ ਹਟ।
ਗਗਨ ਕਿਵੇਂ ਹੁਣ ਤਾਂ ਠੀਕ ਹੈ?
ਓ ਬੜੇ ਓ ਬੜੇ।
ਤੁਸੀਂ ਇੰਨਾ ਕਾਹਦੇ ਲੇਟ ਕਰ ਹਨੇਰੇ ਹੋਏ ਆਏ ਤੇ ਮੰਮਾ ਆਉਂਦੇ ਨਹੀਂ ਸੀ ਹੈ? ਇੰਨਾ ਹਨੇਰਾ ਕਰਕੇ ਆਏ ਹੋ।
ਇੱਧਰ ਜੀ।
ਡਿਨਰ ਹੋ ਰਿਹਾ, ਡਿਨਰ।
ਲਓ ਜੀ, ਬੱਚੇ ਕਰ ਰਹੇ ਨੇ ਡਿਨਰ।
ਲੈਮਨ ਲੈਮਨ ਵੀਰ।
ਆ ਵੀ ਲੈ ਫੜ ਤੂੰ ਆਟਾ।
ਹੈਲੋ।
ਤੈਨੂੰ ਵੀ।
ਹੈਲੋ।
ਦੀ ਮਾੜਾ ਤੂੰ ਪਿੱਛੇ ਨੂੰ ਹੋ ਜਾ ਨਾ, ਵੀ ਡਿੱਗ ਨਾ ਜਾਵੇ ਥੱਲੇ।
ਹੈਲੋ।
ਬਸ ਠੀਕ ਹੈ।
ਕੀਰਤੀ ਮਾਸੀ ਨੂੰ ਰੋਟੀ ਖਵਾ ਰਹੀ ਹੈ।
ਪਨੀਰ।
ਹੁਣ ਜਦੋਂ ਤੂੰ ਬੇਵਕੂਫ
ਜੋ ਤੋਏ ਜਾਦੋ ਦੀ
ਯਾਦਵੀਰ ਬੇਟਾ।
ਆ ਸਬਜ਼ੀ ਨੂੰ ਹੱਥ ਲੱਗ ਮੇਰੇ ਤੇ ਲਾਈ।
ਲੈ ਕੀਰਤ, ਕੀਰਤ, ਕੀਰਤ।
ਜੱਪੀ, ਤੂੰ ਰੋਟੀ ਖਾ ਲੈ ਪੁੱਤ, ਮਾਸੀ ਖਵਾਉਂਦੀ ਆ ਉਹਦੇ।
ਓਏ
ਤੇਰੀ ਇੱਧਰ।
ਮੰਮੀ।
ਚੱਲ ਇਹਨਾਂ ਨੂੰ ਖਾ ਲਵਾਂਗੇ। ਖਾ ਲਈ ਤੁਸੀਂ?
ਆ ਇਹਦੇ ਨਾਲ ਮੈਚਿੰਗ ਕਰਦਾ ਉਹ।
ਹਰਜੋਤ,
ਉਧਰ ਦੇਖ।
ਹਰਜੋਤ,
ਅੱਗੇ ਨੂੰ ਕਰ ਲਓ ਫਿਰ।
ਹਰਜੋਤ, ਓ ਕਾਕੂ।
ਜੋਤ ਦੇਖ ਲਈ ਭਾਈ।
ਜਤੂ।
ਜੋਤ।
ਇੱਧਰ ਜਾ ਕੇ ਜੋਤ ਓਏ।
ਵਾਲ ਜੇ ਸਹੀ ਕਰ ਦੇਣੇ ਸੀ ਉਹਦੇ ਜਵਾਕ ਨੇ।
ਸਹੀ ਹੈ।
ਆਹੀ ਰਾਤ ਗਏ ਦੀ ਕਿਹੜਾ
ਕਿੱਦਾਂ ਲੱਗ ਗਈ?
ਗੋਲਗੱਪੇ, ਓ ਗੋਲਗੱਪੇ।
ਸਮਾਈਲ ਕਰੋ ਬੇਟਾ।
ਬੇਟਾ।
ਤਾਂ ਜਾ ਕੇ।
ਉੱਪਰ ਦੇਖੋ ਬੇਟਾ।
ਸਮਾਈਲ ਕਰੋ ਬੇਟਾ।
ਲਾਸਟ ਤੇ ਵੀ ਬੋਲੋ, ਲਾਸਟ ਤੇ ਵੀ ਬੋਲੋ।
ਕੋਈ ਨਹੀਂ ਸੁਣਿਆ, ਇੱਕ ਦੋ ਜਣੇ ਪਹਿਲਾਂ ਮਾਰ ਲਿਆ, ਇੱਕ
ਸਮੈਲ ਬੇਟਾ, ਥੋੜੀ ਥੋੜੀ।
ਹੈਲੋ, ਮੂੰਹ ਦਾ।
ਟੇਢਾ ਜਿਹਾ ਕਰ ਲਾ।
ਬਸ ਦਿਖਾ ਕੇ ਦੇ।
ਜੋ ਤੂੰ ਐਂ ਚੱਕ ਲਾ ਪਾਵਾ ਐ ਨਾ ਬਸ।
ਫੋਟੋ ਖਿੱਚੀ ਕਿ ਵੀਡੀਓ ਬਣਾਉਣੀ?
ਵੀਡੀਓ।
ਫੋਟੋ ਬਣਾਉਣੀ ਸੀ। ਫੋਟੋ ਖਿੱਚੀ। ਫੋਟੋ ਖਿੱਚੀ।
ਨਿੱਕਾ ਜਿਹਾ ਕੈਮਰਾ ਕਦੋਂ ਹੋਇਆ? ਹੋਈ।
ਜੀ ਬੇਟਾ।
ਮੁੰਡਾ ਚਾਹੀਦਾ, ਮੁੰਡਾ ਮੁੰਡਾ।
ਆ ਲੈ ਲੈ ਬੇਟਾ, ਆ ਲੈ, ਆ ਲੈ।
ਬਹੁਤ।
ਹੋ ਗਈ ਫੋਟੋ ਖਿੱਚੀ। ਤਿੰਨ ਤਿੰਨਾਂ ਦੀ ਕਰ।
ਮੁੰਡਾ।
ਹਰਜੋਤ।
ਘੱਟ ਦੇ ਦੇ।
ਕੋਈ ਨੀ, ਲੈ ਲਓ ਜੀ।
ਘੱਟ ਦੇ ਦੇ, ਕੋਈ ਨਾ।
ਲੈ।
ਬਸ ਇੰਨੇ ਆ।
ਠੀਕ ਹੈ ਬਈ।
ਹਾਂਜੀ ਹਾਂ।
ਬਣੀ ਹੈ ਤੇਰੀ ਵੀਡੀਓ?
ਹਾਂਜੀ।
ਹਾਂ, ਪਹਿਲਾਂ ਮੈਂ ਟਿੱਕਾ ਟਿੱਕਾ।
ਆਪਣਾ ਟਾਈਮ ਕਿੰਨਾ ਹੋ ਗਿਆ?
ਹੂੰ।
ਹੈ ਬਣੇ ਗੱਗੇ?
ਲੈ ਮੈਂ ਫੋਟੋ ਖਿੱਚ।
ਸਮੈਲ ਵੀਰ ਜੀ।
ਯਾ ਤੇ
ਜ਼ੋਰ ਲਗਾ।
ਉਹ ਨਾ ਦੀ ਰੱਖੜੀ ਦੀ।
ਨਾ।
ਅੱਛਾ।
ਆਹੋ।
ਹੋ ਵੀ ਲੱਗ ਚੜੀ ਆ। ਸੁਪਰ ਆ ਗਈ।
ਹੁਣ ਤਿੰਨੇ ਜਾਣੇ ਇੱਧਰ ਦੇਖਿਓ ਬਾਅਦ ਚ ਆ ਬੰਨ ਕੇ। ਤਿੰਨੇ ਜਾਣੇ ਇੱਧਰ ਦੇਖਿਓ।
ਇੱਕ ਮੁੰਡੇ ਕੀ ਕਹੇ?
ਹਾਂ।
ਲੈ ਦੇਖ, ਇੱਧਰ ਦੇਖ, ਉੱਧਰ ਤਾਂ ਵੀਡੀਓ ਬਣਦੀ।
ਇੱਧਰ ਜਾ, ਉੱਧਰ ਜਾ ਕੇ।
ਠੀਕ ਆ।
ਐਡੇ ਝਾਕਦੇ ਨੇ, ਫੋਟੋ ਬਣਦੀ ਹੁੰਦੀ।
ਆਏ ਲੱਗੇ
ਨਾ ਲੈ।
ਚੱਲ ਭਾਈ, ਲੈ ਮੈਨੂੰ ਫੜਾ ਦੇ, ਕਿੱਥੇ ਚੱਲਦੀ ਹੈ ਦੱਸ।
ਬਸ ਪੈਸੇ ਨਹੀਂ। ਇਹ ਮੇਰੀ ਗੱਲ ਸੁਣ, ਪੈਸੇ ਬਾਹਲੇ ਦੇ ਜਾਂਦਾ ਹਨਾ, ਪੰਜ ਪੰਜ ਸੌ ਰੁਪਏ ਦੇ ਦੇ ਮੈਂ ਕਿਹਾ।
ਤੂੰ ਆ ਦੇ ਹੈ। ਹੋਰ
ਨਹੀਂ ਨਹੀਂ, ਬਸ ਕੋਈ ਨਾ।
ਹੋਰ।
ਹੋਰ ਫਿਰ।
ਵਾਹ ਵਾਹ, ਕੋਈ ਨਾ।
ਹੋਰ ਵੀਰੇ ਵੱਧ ਆ।
ਚੱਲ ਸਵੇਰੇ ਮੋੜ ਦਾਂਗੇ। ਦੇਖਣ ਲੱਗ ਗਿਆ।
ਹੂੰ।
ਹੂੰ।
ਸਾਰਿਆਂ ਨੂੰ ਛੋਟਾ ਬੱਚਾ ਜਾਗਦਾ, ਬਾਕੀ ਸਾਰੇ ਸੌਂ ਗਏ।
ਸੌਂ ਗਏ।
ਅਰੇ ਅਰੇ, ਕੀ ਕਰਦੀ ਆ ਮਾਸੀ? ਮਾਸੀ ਕੀ ਕਰਦੀ ਆ? ਆ ਕੀ ਆ ਕੀ ਆ? ਦੇਖੀ, ਆ ਦੇਖੀ, ਲਿਫਾਫੇ 'ਚ ਕੀ ਆ? ਆ ਆ ਆ ਆ ਦੇਖੀ, ਆ ਦੇਖੀ ਕੀ ਹੈ?
ਹੂੰ।
ਆ ਦੇਖ, ਕੀ ਹੈ? ਦੇਖੀ ਕੀ ਹੈ? ਹਾਂ, ਦੇਖ ਕੀ ਹੈ ਇਹਦੇ।
ਜਦ ਵੀ ਰੁੱਟ ਗੜੇ, ਜਦ ਵੀ ਰੁੱਟ ਗੜੇ। ਆ ਗਏ ਜੀ ਭਾਈ। ਕੁੜੀ ਜਦ ਵੀ ਰੁੱਟ ਗੜੇ। ਆ ਗਏ ਭਾਈ, ਇੱਕ ਮਿੰਟ। ਜਦ ਵੀ ਪਏ ਪੁੱਤ।
ਹੂੰ। ਕਿਉਂ ਸਾਡੇ ਨਾਲ ਕਹਾਣੀ ਬਣ। ਹੂੰ।
ਹੁਣ ਦੇਖ, ਇਹਦਾ ਹੱਥ ਵੀ ਬੜਾ ਵੱਡਾ, ਇਹਦਾ ਚੁੱਪ ਕਰਾ ਲਿਆ।
ਨਾ ਇੱਧਰ ਵੀ ਦੇਖੋ ਮਾੜਾ। ਚੱਲ।
ਚੱਲ
ਆਪਣੀ ਗੱਲ
ਬਸ। ਬਾਏ।
ਚਲੋ।